ਚੋਰਾਂ ਨੇ ਘਰ ਨੂੰ ਬਣਾਇਆ ਨਿਸ਼ਾਨਾ, 5 ਤੋਲੇ ਸੋਨਾ ਤੇ 1.5 ਲੱਖ ਦੀ ਨਕਦੀ ਲੈ ਕੇ ਹੋਏ ਫਰਾਰ। ਮਾਮਲਾ ਕਸਬਾ ਕਾਦੀਆਂ ਨੇੜੇ ਪਿੰਡ ਕੋਟਲਾ ਮੂਸਾ ਦਾ ਹੈ, ਜਿੱਥੇ ਕਿ ਜੀਟੀ ਰੋਡ ਤੇ ਰਹਿ ਰਹੇ ਇੱਕ ਪਰਿਵਾਰ, ਜੋ ਕਿ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਿਆ ਸੀ, ਦੇ ਘਰ ਚੋਰਾਂ ਨੇ ਵੜ ਕੇ 1.5 ਲੱਖ ਦੀ ਨਕਦੀ ਅਤੇ 5 ਤੋਲੇ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਰਾਜਕੌਰ ਪਤਨੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਕਰੀਬ ਸਵੇਰੇ 11:30 ਵਜੇ ਗੁਰਦੁਆਰਾ ਫਲਾਹੀ ਸਾਹਿਬ ਮੱਥਾ ਟੇਕਣ ਗਏ ਸੀ। 2 ਘੰਟੇ ਬਾਅਦ ਜਦੋਂ ਅਸੀਂ ਵਾਪਸ ਆਏ ਤਾਂ ਦੇਖਿਆ ਕਿ ਮਕਾਨ ਦੇ ਪਿੱਛੇ ਪਾਸੇ ਬਣੀਆਂ ਬਾਰੀਆਂ ਦੀ ਜਾਲੀ ਟੁੱਟੀ ਹੋਈ ਸੀ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤਾਂ ਘਰ ਦੀ ਅਲਮਾਰੀ ਟੁੱਟੀ ਸੀ, ਜਿਸ ਵਿੱਚ ਸਮਾਨ ਖਿਲਰਿਆ ਪਿਆ ਸੀ ਅਤੇ ਗਹਿਣਿਆਂ ਵਾਲੀਆਂ ਖਾਲੀ ਡੱਬੀਆਂ ਵੀ ਉੱਥੇ ਪਈਆਂ ਹੋਈਆਂ ਸਨ। ਸਾਡਾ ਕਰੀਬ 5 ਤੋਲੇ ਸੋਨਾ ਤੇ 1.5 ਲੱਖ ਦੀ ਨਕਦੀ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਹੈ। ਪੀੜਤ ਨੇ ਦੱਸਿਆ ਕਿ ਸਾਡੇ ਦੋਨੇ ਬੱਚੇ ਅਮਰੀਕਾ ਰਹਿੰਦੇ ਨੇ ਅਤੇ ਅਸੀਂ ਦੋਨੇ ਪਤੀ ਪਤਨੀ ਇੱਥੇ ਰਹਿ ਰਹੇ ਹਾਂ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏ। ਦੂਜੇ ਪਾਸੇ ਐਸਐਚਓ ਕਾਦੀਆਂ ਗੁਰਦੇਵ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤਫਤੀਸ਼ ਜਾਰੀ ਹੈ, ਜਲਦੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਮੇਰਾ ਨਾਂ ਰਾਜ ਕੌਰ ਭਾਜੀ। 11:30 ਦੇ ਕਰੀਬ ਅਸੀਂ ਘਰੋਂ ਫਲਾਹੀ ਸਾਹਿਬ ਮੱਥਾ ਟੇਕਣ ਵਾਸਤੇ ਗਏ ਸੀ। ਬੱਚੇ ਹਜੇ NRI ਨੇ, ਬਾਹਰ ਰਹਿੰਦੇ USA, ਤੇ ਅਸੀਂ ਮਹਾਰਾਜ ਦੇ ਮੱਥਾ ਟੇਕਣ ਗਏ ਆ। ਜਦੋਂ ਅਸੀਂ ਘਰ ਆਏ ਆ ਵਾਪਸ, ਮੈਂ ਚਾਹ ਬਣਾਉਣ ਚੱਲੀ ਰਸੋਈ ਵਿੱਚ ਤੇ ਪਾਣੀ ਖਤਮ ਸੀ। ਮੈਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ। ਜਦੋਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ ਤੇ ਸਾਡੀਆਂ ਜਾਲੀਆਂ ਉਹ ਕਿਸੇ ਨੇ ਫਾੜੀਆਂ ਹੋਈਆਂ ਸੀ ਔਰ ਅਲਮਾਰੀ ਜਿਹੜੀ ਆ ਉਹ ਤੋੜ ਭੰਨ ਕਰਕੇ ਸਾਰਾ ਕੁਝ ਖਿਲਰਿਆ ਪਿਆ ਸੀ। ਪਿੰਡ ਸਾਡਾ ਪੈਂਦਾ ਜੀ ਕੋਟਲਾ ਮੂਸਾ, ਪੋਜ਼ਿਟਿਵ ਪੈਂਦਾ ਇਹਦਾ ਚੀਮਾ ਬਿਲਡਿੰਗ ਮਟੀਰੀਅਲ ਦੇ ਸਾਹਮਣੇ ਬਿਲਕੁਲ। 5.5 ਤੋਲੇ ਸੋਨਾ ਜੀ, 1.5 ਲੱਖ ਰੁਪਈਆ, ਇੱਕ ਬੱਚਿਆਂ ਦੀ ਗੋਲਕ ਸੀ, ਉਹਦੇ ਵਿੱਚ ਭਾਨ ਸੀਗਾ। ਭਾਜੀ ਮਿਸਤਰੀ ਆਉਂਦੇ ਰਹੇ ਸਾਡੇ ਘਰ, ਹੋਰ ਐਰਾ ਵਗੈਰਾ ਬੰਦਾ ਸੀਗਾ ਜੇ ਨਾਮ ਆਉਣ ਦਿੱਤਾ ਵਾ ਤੇ ਨਾ ਸਾਡੇ ਆਇਆ ਹੀ ਆ। ਉਹ ਬੈਕ ਸਾਈਡ ਤੇ ਉਹੀ ਕੰਮ ਕਰਦੇ ਰਹੇ। ਸਾਰਾ ਕੁਝ ਅਸੀਂ ਦੱਸਿਆ ਵਾ। ਇਹਨੇ ਸਾਡੀਆਂ ਜਿਹੜੀਆਂ ਚੀਜ਼ਾਂ ਗਈਆਂ ਸਾਨੂੰ ਵਾਪਸ ਚਾਹੀਦੀਆਂ ਨੇ। ਇਹ ਸਰਕਾਰ ਕੋਲ ਇਹੋ ਮੰਗ ਕਰਨੇ ਆ।
ਵਿੰਦਰ ਸਿੰਘ ਜੀ।
ਕੀ ਗੱਲ ਹੋਈ?
ਚੋਰੀ ਹੋ ਗਈ ਭਾਈ ਘਰੇ। ਪੈਸੇ ਸੀ, ਕੋਈ ਸੋਨਾ ਸੀ।
ਕਿੰਨਾ ਸੋਨਾ ਸੀ, ਕਿੰਨੇ ਪੈਸੇ?
5 ਤੋਲੇ ਸੋਨਾ ਸੀ, 1.25 ਲੱਖ ਰੁਪਇਆ ਸੀ। ਅਸੀਂ ਮੱਥਾ ਟੇਕਣ ਗਏ ਸੀ।
ਕਿਉਂ?
ਮਤਲਬ 1:30 ਤੋਂ 2 ਵਜੇ ਤੱਕ, 2:30 ਵਜੇ ਤੱਕ ਵਾਪਸ ਆ ਗਏ ਅਸੀਂ। ਹੁਣ ਕਹਿ ਨਹੀਂ ਸਕਦੇ ਕੋਈ, ਜਿੰਨਾ ਚਿਰ ਨਹੀਂ ਪਤਾ ਲੱਗਦਾ। ਘਰ ਮਿਸਤਰੀ ਲਾਏ, ਉੱਦਾਂ ਪਲੰਬਰ ਵਾਲੇ ਲਾਏ ਜੀ। ਹਾਂਜੀ, ਪੁਲਿਸ ਆਈ ਜੀ, ਮੈਂ ਲਿਖ ਕੇ ਲੈ ਗਿਆ ਜੀ। ਹਾਂਜੀ, ਅਸੀਂ ਲੱਭ ਦਾਂਗੇ ਚੋਰ ਜੀ। ਜੀ ਸਾਡਾ ਜੋ ਸਾਨੂੰ ਮਿਲਣਾ ਚਾਹੀਦਾ ਜੀ, ਅਸੀਂ ਮਿਹਨਤ ਕਰਕੇ ਬਣਾਏ ਆ।